ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, ਉਹ ਕਿਹੜਾ ਰੁੱਖ ਹੈ ਜਿਸ ਤੇ ਅਸੀਂ ਨਹੀਂ ਚੜ੍ਹ ਸਕਦੇ? ਤੁਹਾਡੀਆਂ ਆਪਸ਼ਨਸ ਹਨ ਕੇਲੇ ਦਾ ਰੁੱਖ, ਅੰਬ ਦਾ ਰੁੱਖ ਜਾਂ ਨਿੰਮ ਦਾ ਰੁੱਖ। ਸਹੀ ਉੱਤਰ ਕੇਲੇ ਦਾ ਰੁੱਖ। ਦੂਜਾ ਪ੍ਰਸ਼ਨ, ਭਾਰਤ ਵਿੱਚ ਪਹਿਲੀ ਟੈਕਸੀ ਸੇਵਾ ਕਿਸ ਸ਼ਹਿਰ ਵਿੱਚ ਸ਼ੁਰੂ ਹੋਈ ਸੀ? ਤੁਹਾਡੀਆਂ ਆਪਸ਼ਨਸ ਹਨ ਕੋਲਕਾਤਾ ਵਿੱਚ, ਮੁੰਬਈ ਵਿੱਚ ਜਾਂ ਦਿੱਲੀ ਵਿੱਚ। ਸਹੀ ਉੱਤਰ ਮੁੰਬਈ ਵਿੱਚ। ਤੀਜਾ ਪ੍ਰਸ਼ਨ, ਸਭ ਤੋਂ ਅਮੀਰ ਲੋਕ ਕਿਸ ਦੇਸ਼ ਵਿੱਚ ਰਹਿੰਦੇ ਹਨ? ਤੁਹਾਡੇ ਆਪਸ਼ਨਸ ਹਨ ਅਮਰੀਕਾ ਵਿੱਚ, ਭਾਰਤ ਵਿੱਚ ਜਾਂ ਪਾਕਿਸਤਾਨ ਵਿੱਚ। ਸਹੀ ਉੱਤਰ ਅਮਰੀਕਾ ਵਿੱਚ। ਚੌਥਾ ਪ੍ਰਸ਼ਨ, ਕਿਹੜਾ ਪੰਛੀ ਕਦੇ ਦਰੱਖਤ 'ਤੇ ਨਹੀਂ ਬੈਠਦਾ ਹੈ? ਤੁਹਾਡੇ ਆਪਸ਼ਨਸ ਹਨ ਤੋਤਾ, ਮੋਰ ਜਾਂ ਠਿਠੇਰੀ। ਸਹੀ ਉੱਤਰ ਠਿਠੇਰੀ। ਪੰਜਵਾਂ ਪ੍ਰਸ਼ਨ, ਕਿਹੜਾ ਵਿਟਾਮਿਨ ਜ਼ਖਮ ਭਰਨ ਵਿੱਚ ਮਦਦ ਕਰਦਾ ਹੈ? ਤੁਹਾਡੀ ਆਪਸ਼ਨਸ ਹਨ ਵਿਟਾਮਿਨ ਏ, ਵਿਟਾਮਿਨ ਬੀ ਜਾਂ ਵਿਟਾਮਿਨ ਸੀ। ਸਹੀ ਉੱਤਰ ਵਿਟਾਮਿਨ ਸੀ। ਛੇਵਾਂ ਪ੍ਰਸ਼ਨ, ਕਿਸ ਦੇਸ਼ ਨੇ ਸਭ ਤੋਂ ਪਹਿਲਾਂ ਚੰਦਰਮਾ 'ਤੇ ਪਾਣੀ ਦੀ ਖੋਜ ਕੀਤੀ ਸੀ? ਤੁਹਾਡੀਆਂ ਆਪਸ਼ਨਸ ਹਨ ਰੂਸ, ਭਾਰਤ ਜਾਂ ਅਮਰੀਕਾ। ਸਹੀ ਉੱਤਰ ਭਾਰਤ। ਸੱਤਵਾਂ ਪ੍ਰਸ਼ਨ, ਦੁਨੀਆ ਦਾ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਕਿਹੜਾ ਹੈ? ਤੁਹਾਡੀਆਂ ਆਪਸ਼ਨਸ ਹਨ ਚੀਨ, ਭਾਰਤ ਜਾਂ ਅਮਰੀਕਾ।
ਸਹੀ ਉੱਤਰ ਭਾਰਤ। ਅੱਠਵਾਂ ਪ੍ਰਸ਼ਨ, ਦੁਨੀਆ ਦਾ ਕਿਹੜਾ ਦੇਸ਼ ਹੈ ਜਿੱਥੇ ਇੱਕ ਵੀ ਨਦੀ ਨਹੀਂ ਹੈ? ਤੁਹਾਡੀਆਂ ਆਪਸ਼ਨਸ ਹਨ ਨੇਪਾਲ, ਅਮਰੀਕਾ ਜਾਂ ਸਾਊਦੀ ਅਰਬ। ਸਹੀ ਉੱਤਰ ਸਾਊਦੀ ਅਰਬ। ਨੌਵਾਂ ਪ੍ਰਸ਼ਨ, ਕਿਹੜੇ ਜੀਵ ਨੇ ਕਦੇ ਆਪਣੀ ਮਾਂ ਨਹੀਂ ਦੇਖੀ ਹੈ? ਤੁਹਾਡੀਆਂ ਆਪਸ਼ਨਸ ਹਨ ਮਗਰਮੱਛ ਨੇ, ਬਿੱਛੂ ਨੇ ਜਾਂ ਕੀੜੀ ਨੇ। ਸਹੀ ਉੱਤਰ ਬਿੱਛੂ ਨੇ। ਦਸਵਾਂ ਪ੍ਰਸ਼ਨ, ਜੰਤਰ ਮੰਤਰ ਭਾਰਤ ਦੇ ਕਿਹੜੇ ਸ਼ਹਿਰ ਵਿੱਚ ਸਥਿਤ ਹੈ? ਤੁਹਾਡੀਆਂ ਆਪਸ਼ਨਸ ਹਨ ਦਿੱਲੀ, ਆਗਰਾ ਜਾਂ ਮੁੰਬਈ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।